ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੁੱਲਰ, ਤਹਿਸੀਲ ਕਪੂਰਥਲਾ ਤੇ ਜ਼ਿਲ੍ਹਾ ਵੀ ਕਪੂਰਥਲਾ। ਤਹਿਸੀਲ ਢਿਲਵਾਂ ਵਾ, ਵੈਸੇ ਲਾਗੇ ਢਿਲਵਾਂ ਵੀ ਆ ਤੇ ਕਪੂਰਥਲਾ ਵੀ ਲਾਗੇ ਹੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਦੇ ਜਾਨਵਰ ਤੁਹਾਨੂੰ ਵਿਖਾਉਣੇ ਆ। ਵੀਡੀਓ ਪੂਰੀ ਵੇਖਿਓ। ਅੱਜ ਗੱਬਣਾ ਝੋਟੀਆਂ ਤੁਹਾਨੂੰ ਪਹਿਲਾਂ ਵਿਖਾਵਾਂਗੇ ਕੱਚੀਆਂ। ਘਰ ਦੇ ਜਿਹੜੇ ਪਸ਼ੂ ਵੀਰ ਜੀ ਉਹਨਾਂ ਨੇ ਰੱਖੇ ਆ, ਤਿੰਨ ਚਾਰ ਗਾਵਾਂ ਤੁਹਾਨੂੰ ਵਿਖਾਉਣੀਆਂ ਵਾ ਤੇ ਕੁਛ ਮੱਝਾਂ ਤੁਹਾਨੂੰ ਦਿਖਾਉਣੀਆਂ। ਵੈਰਾਈਟੀ ਅੱਜ ਕਾਫੀ ਆ। ਬਾਕੀ ਇੱਥੇ ਆ ਕੇ ਆਪਣੀ ਚੈੱਕ ਪਾਸ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਫੇਰ ਆਪਣਾ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ, ਤਸੱਲੀ ਕਰ ਲਓ ਤੇ ਫੇਰ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣਾ ਵਧੀਆ YouTube channel ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਮਿਲਣ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਚੈਨਲ ਤੇ ਵੀਡੀਓ ਵੇਖਦੇ ਆ ਜਾਂ ਲੈਂਦੇ ਆ, ਖਰੀਦਦੇ ਆ, ਸਾਰਿਆਂ ਦਾ ਧੰਨਵਾਦ। ਤੇ ਜਿਹੜੇ ਨਹੀਂ ਵੀ ਖਰੀਦਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੇਖਿਆ ਕਰੋ ਵੀਡੀਓ, ਵੱਧ ਤੋਂ ਵੱਧ ਨੌਲੇਜ ਵੱਧਦੀ ਆ। ਤੇ ਬਾਕੀ ਜੋ ਵੀ ਆਪਾਂ ਅੱਜ ਵੀਡੀਓ ਰੇਟ ਪਾਉਣੇ ਆ, ਫਿਕਸ ਪਾਉਣੇ ਆ ਹਰਪ੍ਰੀਤ ਸਿੰਘ ਜੀ, ਉਹ ਚੋਂ ਛੋਟ ਛੱਪੇ ਵਾਲੇ ਪਾਉਣੇ ਤੇ ਪਾਉਣੇ ਰੇਟ ਜਾਇਜ਼ ਆਪਾਂ। ਤੇ ਚਿਰਾਂ ਬਾਅਦ ਆਪਾਂ ਬਣਾਉਣ ਲੱਗੇ ਵੀਡੀਓ, ਮਾਲ ਰੁਕਦਾ ਨਹੀਂ ਗਾ। ਮਾਲ ਕੱਲ੍ਹ ਵੀ ਚਾਰ ਝੋਟੀਆਂ ਤਾਂ ਚਲ ਗਈਆਂ, ਅੱਜ ਵੀ ਦੋ ਝੋਟੀਆਂ ਸੇਲ ਹੋ ਗਈਆਂ। ਤੇ ਇਸ ਕਰਕੇ ਮੈਂ ਅੱਜ ਰੋਕ ਕੇ ਰੱਖੀਆਂ ਤੁਹਾਡੇ ਕਰਕੇ, ਚੈਨਲ ਕਰਕੇ। ਤੇ ਤੁਹਾਡੇ ਚੈਨਲ ਨਾਲ ਆਪਾਂ ਨੂੰ ਬਹੁਤ ਪਿਆਰ ਮਿਲ ਰਿਹਾ।
ਠੀਕ ਆ।
ਲੋਕੀ ਤੁਹਾਡੇ ਚੈਨਲ ਦੇ ਰਾਹੀਂ ਆਪਾਂ ਨੂੰ ਮਾਲ ਖਰੀਦਣ ਦੇ। ਐਵੇਂ ਕਹੀਏ ਵੀ ਸਾਡਾ ਵਿਕਦਾ, ਕੋਈ ਬੰਦਾ ਚੈਨਲ ਨਾਲ ਜਾਣਨ ਲੱਗਾ, ਉਹ ਲੈ ਕੇ ਜਾਂਦੇ ਆ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਤੇ ਤੁਹਾਡਾ ਵੀ।
ਬਾਕੀ ਵਿਹਾਰ ਬਣਾਉਣਾ ਪੈਂਦਾ, ਚਲੋ ਜੇ ਚੀਜ਼ ਚੰਗੀ ਦਵਾਂਗੇ ਤੇ।
ਬਲਕਿ ਜੀ ਕੰਮ ਸੱਚਾਈ ਦਾ ਕਰਨਾ, ਜੋ ਦੱਸਾਂਗੇ ਪਹੂ ਥੱਲੇ ਉਹ ਹੋਊਗਾ।
ਹਾਂਜੀ ਹਾਂਜੀ।
ਉਹ ਤੋਂ ਆਪਣੀ ਵੱਡੀ ਛੋਟੀ ਜੋ ਤੁਸੀਂ ਵੀਡੀਓ ਤੇ ਵੇਖ ਕੇ ਆਉਣਾ, ਸਾਈ ਪਾ ਕੇ ਦੁਬਾਰਾ ਜੱਕ ਕੇ ਸਾਈ ਅਸੀਂ ਪਸ਼ੂ ਨਹੀਂ ਰੋਕਣਾ।
ਹਾਂਜੀ। ਅੱਛਾ।
ਹਾਂ, ਵੱਡੀ ਛੋਟੀ ਜੋ ਵੀ ਤੁਸੀਂ ਧਰਪੀ ਜੀ ਦਿਖਾਉਣੀ ਆ, ਮੈਨੂੰ ਕੋਲ ਖੜਾ ਕਰ ਲਿਆ ਕਰੋ, ਅਗਲਾ ਸ਼ੱਕ ਕਰ ਲਵੇ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਅਦ ਚ ਲੱਸੀ ਹੈ ਜੀ, ਇਹ ਵੱਡੀ ਆ, ਇਹ ਛੋਟੀ ਆ, ਉਹ ਬਾਅਦ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਠੀਕ ਹੈ।
ਠੀਕ ਹੈ ਜੀ। ਤੇ ਬਾਕੀ
ਜੋ ਦੁੱਧ ਦੱਸਿਆ, ਦੋ ਟਾਈਮ ਡੰਗ ਤਸੱਲੀ ਕਰੋ, ਚਾਰ ਡੰਗ ਕਰੋ।
ਠੀਕ ਆ।
ਇੱਕ ਪੇਮੈਂਟ ਅਸੀਂ ਗੱਡੀ ਦੇ ਨਾਲ ਨਹੀਂ ਭੇਜਣੀ, ਨਾ ਗੱਡੀ ਮੰਗਾਉਣੀ, ਅਸੀਂ ਪੇਮੈਂਟ ਲੈਣੀ ਇੱਥੇ ਅਕਾਊਂਟ 'ਚ ਪਾਓ ਜਾਂ ਕੈਸ਼ ਕਰੋ ਆਪਣੀ ਤਸੱਲੀ।
ਇੱਥੇ ਜਾਂ ਅਕਾਊਂਟ 'ਚ ਪਾ ਦਿਓ ਤੇ ਜਾਂ ਇੱਥੇ ਆਪਣੀ ਲੱਦ ਕੇ ਲੈ ਜਾਓ, ਹਨਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਜਿਹਨੂੰ ਵੀ ਚੰਗੀ ਲੱਗਦੀ ਹੈ, ਆਪਣੀ ਤਸੱਲੀ ਕਰਕੇ ਬਹੂ ਖੜੋ।
ਠੀਕ ਹੈ ਜੀ।
ਆਪਾਂ ਹੁਣ ਵੀ ਵੇਚਿਆ, ਤਸੱਲੀ ਕਰਾ ਕੇ ਦਿੱਤੇ ਆ, ਠੀਕ ਹੈ ਜੀ।
ਠੀਕ ਆ। ਇਹ ਆਪ- ਆਪਣੀ ਸਾਈ ਕੋਈ ਕਰ ਲੇ ਤੇ ਆਪਣੀ ਬਾਅਦ ਚ ਫਿਰ ਆਪਣਾ ਦੋ ਡੰਗ ਤਿੰਨ ਡੰਗ ਚਵਾ ਲੇ।
ਵਾਹਿਗੁਰੂ। ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਚਾਰ ਡੰਗ ਤਸੱਲੀ ਕਰੇ, ਜੋ ਦੱਸਿਆ ਉਹ ਤੋਂ ਫਰਕ ਨਹੀਂ ਪਊਗਾ, ਵਾਧੂਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਪਰਮਜੀਤ ਸਿੰਘ, ਪਿੰਡ ਭੁੱਲਰਬੇਟ, ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਢਿਲਵਾਂ।
ਠੀਕ ਆ।
ਨੇੜੇ ਆਪਣੇ ਢਿਲਵਾਂ ਵੀ ਆ, ਟੂਲ ਪਲਾਜ਼ਾ, ਸੁਭਾਨਪੁਰ, ਕਪੂਰਥਲਾ, ਨੇੜੇ ਨੇੜੇ ਪਿੰਡ ਆ ਸਾਰੇ ਆਪਣੇ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਤੇ ਜ਼ਿਆਦਾ ਫਿਰ ਰਾਜਨੀਤੀਆਂ 'ਚ ਰਹਿੰਦੇ ਜੇ।
ਪੂਰਾ ਫੱਟ ਕੇ ਕੰਮ ਹੁਣ ਬੜਾ ਕੰਮ ਉਧਰ ਹੈ, ਰਾਜਨੀਤੀ ਚੱਲਦਾ, ਕਰੀ ਚਾਲੂ।
ਨਹੀਂ ਤੇ ਹੁਣ ਫਿਰ ਕਿਹੜੀ ਯੂਨੀਅਨ ਦੇ ਪ੍ਰਧਾਨ ਜੀ ਤੁਸੀਂ?
ਅਸੀਂ ਸ਼ੇਰੇ ਪੰਜਾਬ ਯੂਨੀਅਨ ਦੇ ਪ੍ਰਧਾਨ ਆ ਆਪਣੇ ਕਿਸਾਨ ਮੋਰਚੇ ਦੇ, ਤੇ ਬਾਕੀ ਅਸੀਂ ਵਪਾਰੀਆਂ ਨਾਲ ਵੀ ਸਾਡਾ ਪੂਰਾ ਮੁੱਖ ਬੁਲਾਰੇ ਆ।
ਹਾਂਜੀ। ਹੁਣ ਤੁਸੀਂ ਉੱਧਰ ਵੀ ਜਿਹੜਾ ਆਪਣੀ ਯੂਨੀਅਨ ਬਣਾਈ ਆ ਤੇ ਉਹ ਯੂਨੀਅਨ ਦੇ ਵਿੱਚ ਤੁਸੀਂ ਪ੍ਰਧਾਨ ਜੇ ਪੂਰੇ ਦੁਆਬੇ ਦੇ?
ਹਾਂਜੀ, ਵਪਾਰੀਆਂ ਦੀ ਯੂਨੀਅਨ ਬਣ ਗਈ, ਬਹੁਤ ਤਗੜੀ ਬਣ ਗਈ। ਆ ਨਹੀਂ, ਉਹਦੇ ਵਿੱਚ ਮੈਂ ਮੈਂਬਰ ਆ, ਬਲਕਿ ਮੁੱਖ ਬੁਲਾਰਾ।
ਅੱਛਾ, ਮੁੱਖ ਬੁਲਾਰਾ ਜੇ।
ਹਾਂਜੀ, ਪ੍ਰਧਾਨ ਮੁੰਡੇ ਹੋਰ ਆਪਣੇ ਬਣਾਏ ਹੋਏ।
ਅੱਛਾ, ਉਹਦੇ 'ਚ ਅੱਛਾ, ਉਹ ਵੱਖਰੇ ਵੱਖਰੀਆਂ ਡਿਊਟੀਆਂ ਦਿੱਤੀਆਂ ਵਾ ਸਾਰਿਆਂ ਨੂੰ, ਹਨਾ?
ਹਾਂਜੀ, ਵੱਖਰੇ ਵੱਖਰੇ। ਚਲੋ ਬਾਕੀ ਸਾਰੇ ਹੀ ਚੰਗਾ ਕੰਮ ਕਰਨ, ਸਾਰੇ ਹੀ ਪ੍ਰਧਾਨ ਹੈ ਜਦੋਂ ਕੰਮ ਚੰਗਾ ਕਰਨ ਤਾਂ ਠੀਕ ਹੈ।
ਹਾਂਜੀ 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 ਠੀਕ ਆ।
ਤੇ ਚਲੋ ਕਰੀਏ ਚਲੋ। ਆਹ ਚੁਕੜਾ ਚੁੱਕ ਝੋਟੀ ਆ, ਪਿੰਡੋਂ ਹੀ ਲਿਆ, ਬੰਦੇ ਵੀ ਕੋਲ ਖੜੇ ਜਿਹਨਾਂ ਕੋਲ ਲਈ ਆ ਗਏ।
ਅੱਛਾ
ਆਹ ਬੱਚਾ ਉੱਚਾ, ਇਹ ਮੰਨ ਲਓ ਮਹੀਨੇ ਦਾ, ਚੌਂ ਮਹੀਨੇ ਦਾ, ਸਾਲ ਦਾ, ਇਹ ਤੁਹਾਡੀ ਮਰਜ਼ੀ ਆ ਜੋ ਵੇਖਣਾ।
ਅੱਛਾ।
ਇਹ ਥੱਲੇ ਦੁੱਧ ਹੈਗਾ ਪੰਜ ਕਿਲੋ, ਕਾ ਟੀਕਾ ਭਰਿਆ, ਕੋਲ ਹੀ ਬੰਦੇ ਖੜੇ ਜਿਹਨਾਂ ਕੋਲ ਲਈ, ਉਹਨਾਂ ਨੇ ਦੱਸ ਦੱਸ ਦੇਣਾ ਵੈਸੇ ਟੀਕਾ ਮਹੀਨੇ ਦਾ ਉੱਪਰ ਭਰਿਆ ਹੋਵੇ ਰਵੇ ਨਾ ਰਵੇ, ਉਹ ਮਹਾਰਾਜ ਜਾਣਦਾ।
ਤੇ ਗਾੜੀ ਗੱਭਣ ਆ? ਅੱਛਾ ਅੱਛਾ। ਬਾਕੀ ਇਹ ਵੈਰਾਈਟੀ ਕਾਫੀ ਵਿਖਾਉਣੀ ਆ, ਮਿਕਸ ਹੀ ਵੈਰਾਈਟੀ ਆਊਗੀ ਇਹ ਸਾਰੇ।
ਹਾਂ, ਬਾਕੀ ਬਈ ਵਜਨ ਜੀ ਬਹੁਤ ਝੋਟੀ ਵੇਖੋ, ਖੋਲ ਬਤੋਏ।
ਤੋਰੋ ਫਿਰ ਇੱਕ ਵਾਰੀ ਤੋਰੋ।
ਹਾਂ, ਆ ਦੇਖੋ ਕੱਟੇ ਤੇ ਮਿਲਦੀ ਆ।
ਆਹ ਕੱਟਾ ਜੇ ਇਹਦੇ ਮਗਰ। ਅੱਛਾ, ਮਿਲਦੀ ਕੱਟੇ ਤੇ ਹੀ ਹੈ।
ਹਾਂਜੀ, ਉਹਨਾਂ ਕਹਿਣ ਤੱਕ ਦੁੱਧ ਪੰਜ ਕਿਲੋ, ਸਵਾ ਕੁ ਮਹੀਨੇ ਦੀ ਗੱਭਣ ਆ।
ਅੱਛਾ
ਹੁਣ ਇਹ ਨਹੀਂ ਪਤਾ ਵੀ ਹੁਣ ਬਾਬਾ ਕੈਕਲ ਚੈੱਕ ਨਹੀਂ ਕਰਾਈ ਆਪਾਂ, ਨਾ ਕਰਾਈ ਸਕਦੇ ਸਵਾ ਮਹੀਨੇ ਦੀ, ਪਰ ਜੇ ਵੈਗੀ ਠੀਕ ਹੈ, ਨਹੀਂ ਲੱਗਦੀ ਉਹਨੂੰ ਚੈੱਕ ਕਰਾ ਕੇ ਵੇਚਾਂਗੇ।
ਅੱਛਾ, ਠੀਕ ਆ,
ਹਾਂ, ਤੋੜੋ
ਠੀਕ ਹੈ ਜੀ। ਬਾਕੀ ਉਹ ਤਰ੍ਹਾਂ ਸਰੀਰੋਂ ਚੰਗੀ ਆ, ਦੁੱਧ ਸੱਜਰ ਨੇ ਚੰਗਾ ਕੱਢਿਆ ਨਾ।
ਆ ਤੋੜਾ ਤੋੜ ਤੋੜ ਲੰਮਾ ਮੋੜ ਲਿਆ ਮੋੜ ਲਿਆ।
ਲੈ ਆਇਓ ਜੀ।
ਇਹ ਬੱਚੇ ਦੇ ਆਉਂਦੀ ਭੱਜ ਕੇ ਸੱਜਣਾ ਵੀ ਨਹੀਂ ਆਉਂਦੀਆਂ ਵੇ।
ਉਹ ਦੇ ਸਕਦੇ ਬੱਚੇ ਦਾ ਜਿਹੜਾ ਪੂਰਾ ਕਰਦੀ ਆ। ਚਲੋ ਲੈ ਜਾ ਬੰਦ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਬਹੁਤ ਵਧੀਆ ਚਵਾਈ ਬੋਲੀ, ਪਿੰਡੋਂ ਲਈ ਆ ਪਾਪੜ, ਪਿੰਡੋਂ ਹੀ, ਬਾਹਰੋਂ ਲਈ।
ਠੀਕ ਆ, ਹਾਂ ਠੀਕ ਹੈ ਜੀ। ਤੇ ਮੁੱਲ ਇਹਦਾ?
ਇਹ ਮੁੱਲ ਜੀ ਇਹਦਾ ਜੇ ਆਪਾਂ ਥਾਪੀ ਇਹੋ ਜਿਹੀ ਵਜਨ ਜੀ ਵੇਚੀਏ ਤੇ ਪਚਵੰਜਾ ਆਪਾਂ ਕੰਮ ਨਹੀਂ ਕਰਨਾ ਤੇ ਨਾ ਆਪਾਂ ਨੂੰ ਮੰਡੀ ਵਾਲਾ ਫੋਨ ਹੀ ਕਰੇ ਕੋਈ।
ਹਾਂਜੀ ਹਾਂਜੀ
ਇਹ ਬੇਨਤੀ ਆ ਵੀ ਫੋਨ ਉਹ ਕਰੇ ਜਿਹਨੇ ਲੈਣੀ ਆ ਤੇ ਫਿਕਸ ਰੇਟ ਹੋਣਗੇ।
ਹਾਂਜੀ
ਮੰਡੀ ਵੇਚੀਏ ਤੇ ਪਚਵੰਜਾ ਸੱਠ ਦੀ ਕਿਤੇ ਗਈ ਨਹੀਂ, ਠੀਕ ਨਹੀਂ?
ਹਾਂਜੀ ਹਾਂਜੀ।
ਬੱਚਾ ਹੀ ਪੰਜ ਛੇ ਹਜ਼ਾਰ ਦਾ ਕੱਟਾ ਹੀ ਆ।
ਆਹ ਮਗਰ ਪੰਜ ਛੇ ਹਜ਼ਾਰ ਦਾ ਕੱਟਾ ਹੈਗਾ।
ਹਾਂ ਹਾਂਜੀ ਹਾਂਜੀ। ਇਹਦਾ ਮੁੱਲ ਪੈਂਹਠ ਹਜ਼ਾਰ ਆ, ਵਿੱਚ ਥੋੜਾ ਬੜਾ ਮਾਨ ਤੁਸੀਂ ਕਰਾ ਲਓ ਜਿਹੜਾ ਕਰਾਉਣਾ।
ਅੱਛਾ, ਥੋੜਾ ਬਲਾ ਨਹੀਂ, ਫਿਰ ਜ਼ਿਆਦਾ ਹੋਣਾ ਪੈਂਹਠ ਹਜ਼ਾਰ ਚ।
ਨਹੀਂ ਫਿਰ ਬਾਹਰ ਵਜਨ ਦੇਖੋ ਕਿੱਡਾ ਵਾ।
ਨਹੀਂ, ਪਰ ਇੰਨੇ ਦਿਨਾਂ ਬਾਅਦ ਆਵਾਂਗੇ ਤਾਂ ਤਾਂ ਵੀ ਪੈਂਹਠ ਹਜ਼ਾਰ ਮੁੱਲ ਕਰੋਗੇ ਤੇ ਇਹ ਤੇ ਗੱਲ ਚੰਗੀ ਜੀ ਨਹੀਂ ਹੈ।
ਚਲੋ ਤਰੇੜ ਦੀ ਦੇ ਦੇਣਾ। ਚਲੋ
ਸੱਠ ਚੋਂ ਛੱਡੋ, ਕੀ ਛੱਡਦੇ ਜੇ?
ਹਾਂ ਜੀ, ਨਾ ਕਰ, ਪਾਪਾ ਵੀ ਦੋ ਰੁਪਏ ਬਚਣੇ ਕਿ ਨਹੀਂ?
ਵੱਟਣੇ ਤੇ ਹੈਗੇ ਆ ਪਰ ਸੱਤ।
ਚਲੋ ਜ਼ਿਆਦਾ ਨਾ ਮੇਰਾ ਕਥਾਈ ਵੀਰ ਕੋਈ ਕਰੇ, ਲੈਣੇ ਆ ਜਿਹੜੀ ਛੋੜ ਹੀ ਕਰਨੀ ਆ।
ਅੱਛਾ, ਹਾਂਜੀ।
ਅਠਵੰਜਾ ਹਜ਼ਾਰ ਦੀ ਮੈਂ ਫੜਦਾ ਨਹੀਂ, ਪਚਵੰਜਾ ਨਹੀਂ, ਨਹੀਂ ਪਚਵੰਜਾ ਹਜ਼ਾਰ ਲੈ ਸਾਪੀ ਲਈ ਵੀ ਨਹੀਂ ਆ, ਕੋਲ ਹੀ ਬੈਠੇ ਜਿਹਨੇ ਕੋਲ ਲਈ ਆ ਆ ਜਾਣਾ।
ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ ਜਾਣ ਤੋਂ ਪਚਵੰਜਾ ਚ ਜਾਣ ਤੋਂ ਪਚਵੰਜਾ ਹਜ਼ਾਰ ਦੀ ਹੋ ਗਈ, ਕੁਛ ਨਹੀਂ ਹੁੰਦਾ ਹੁਣ।
ਛੋੜ ਵਾਲਾ ਹੀ ਆਵੇ ਬਾਈ ਮੇਰਾ ਸੌ ਰੁਪਈਆ ਵਾਲਾ, ਜਿਹਨੂੰ ਚੰਗੀ ਲੱਗਦੀ ਹੋਵੇ ਫੋਨ ਕਰ ਲਵੇ, ਨਹੀਂ ਲੱਗਦੀ ਕੋਈ ਗੱਲ ਨਹੀਂ।
ਠੀਕ ਆ, ਠੀਕ ਹੈ ਜੀ,
ਆ ਲਓ, ਆਹ ਝੋਟੀ ਦੂਜੇ ਸੂਏ ਜੀ,
ਠੀਕ ਹੈ। ਦੂਸਰਾ ਸੂਆ
ਗੱਭਣ ਝੋਟੀ ਆ, ਦਿੰਦੀ ਦਸ ਬਾਰਾਂ ਦਿਨ।
ਅਜੇ ਦਿਨ ਖੜਦੀ ਆ।
ਹਾਂ, ਦਸ ਬਾਰਾਂ ਦਿਨ ਲੈ ਜੂਗੀ।
ਸੂਆ ਇਹਦਾ ਦੂਸਰਾ ਸੂਆ, ਤੇ ਇਹ ਕਿੰਨਾ ਦੁੱਧ ਭਰੀ ਜਾਊਗੀ?
ਛੋਟਾ ਦੂਜਾ ਪਹਿਲੇ ਸੂਏ ਆਪਣੇ ਸੱਜਣਾ ਕੋਲ ਲਈ ਆ, ਬਾਰਾਂ ਗਿਆਰਾਂ ਬਾਰਾਂ ਬਾਰਾਂ ਦੇ ਲੱਗ ਛਾਗੇ ਤੇਰਾਂ, ਅਗਲੇ ਕਹਿਣ ਵਾਲੇ ਘਰਾਂ ਦੇ ਪੰਦਰਾਂ ਹੀ ਕਹਿੰਦੇ ਆ, ਨਹੀਂ ਗਿਆਰਾਂ ਬਾਰਾਂ ਦੇ ਚੱਲੀ ਹੈ, ਉਹਨਾਂ ਨੇ ਮੈਨੂੰ ਸੱਚ ਦੱਸਿਆ।
ਹਾਂਜੀ। ਅੱਛਾ, ਤੇ ਐਰਕੀ ਕਿੰਨਾ ਕੁ ਦੇਈ ਜਾਊ?
ਐਤਕੀ ਤੇਰਾਂ ਚੌਦਾਂ ਕਰ ਦੂਗੀ ਵਿੱਚ ਬਣ ਕੇ ਝੋਟੀ। ਆਹ ਮੈਂ ਲਾਉਣੀ ਹੈ, ਜੇ ਤਾਂ ਬਣੀ ਨਹੀਂ ਉਤਰੀ ਹੈ ਜੇ।
ਤੋਰੋ ਹਾਂ ਫਿਰ ਇੱਕ ਰੀ ਨੂੰ।
ਖੋਲੋ, ਤੁਸੀਂ ਕੌਣ ਤੁਸੀਂ ਜਿਹੜਾ
ਆਹ ਦੇਖ ਸਕਦੇ ਜੇ, ਬਾਕੀ ਗੋਲ ਸਿੰਗ ਦੀ ਝੋਟੀ ਆ।
ਆਪਣੀ ਕੈਮਰੇ ਚ ਮਾੜਾ ਜਿਹਾ
ਥੋੜਾ ਜਿਹਾ ਨਵੇਂ ਬੰਦੇ ਤੋਂ ਕਈ ਵਾਰੀ ਪਸ਼ੂ ਡਰ ਜਾਂਦਾ ਆ। ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਫੱਬਦੀ ਆ ਪੂਰੀ ਜਿਹੜੀ ਝੋਟੀ ਆ, ਦੇਖ ਸਕਦੇ ਜੀ।
ਇਹ ਦੰਦਾਂ ਦੁੰਦਾਂ ਹੀ ਹੋਣੀ
ਲੈ ਜਾ ਬੰਦ। ਆਹ ਦੇਖ ਸਕਦੇ ਜੀ,
ਬੰਦੇ ਨਾ ਦਾ ਬੋਲੀ ਦਾ ਵੀਡੀਓ ਬਣਨੀ।
ਆਹ ਦੇਖ ਸਕਦੇ, ਬਿਲਕੁਲ ਗੋਲ ਸਿੰਗ ਦੀ ਝੋਟੀ ਆ।
ਉਹ ਕੈ ਵੀਡੀਓ ਬਣ ਰਹੀ, ਉਹ ਤੇ ਕੰਮ ਲਈ ਉਹ ਤਾਂ ਠੰਡੀ ਆ।
ਤੇ ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਅਗਲੇ ਪਿਛਲੇ ਥਣ ਇਹਦੇ ਇੱਕੋ ਜਿਹੀ ਆ ਤੇ ਮਿਲਕਵੇਨ ਵੀ ਚੰਗੀ ਲੱਗੀ ਆ।
ਭਾਜੀ ਗੂੰਦ ਆਉਂਦੀ ਹੈ, ਗੂੰਦ ਗੂੰਦ ਆਉਂਦੀ ਆ। ਦੇਖੋ ਕੱਟੀ ਦਾ ਪਿੱਛੇ ਵੇਖੋ ਕੀ ਬਣ ਉਹ ਤਾਂ ਡਰਦੀ ਹੈ, ਉਹਦਾ ਕੋਈ ਚੱਕਰ ਨਹੀਂ ਆ।
ਅਜੇ ਤਿਆਰ ਹੋਣੀ ਆ ਪੂਰੀ।
ਦੇਖੋ ਠੰਡੀ ਹੈ ਕੱਟੀ, ਡਰਦੀ ਮਣੀ ਨਾ ਕੈਮਰੇ ਕਰਕੇ।
ਤੇ ਮੁੱਲ ਫਿਰ ਇਹਦਾ?
ਮੁੱਲ ਤਾਂ ਇਹੋ ਜਿਹੀਆਂ ਦਾ ਜੀ ਉਹਦਾ। ਵੈਸੇ ਮੇਰੇ ਭਰਾ ਸਾਰੇ ਚਲ ਪੈਸੇ ਲਾ ਕੇ ਲਿਆਉਂਦੇ ਚੀਜ਼, ਹਰ ਕੋਈ ਕਰਦਾ ਹੀ ਹੈ ਮੁੱਲ।
ਹਾਂਜੀ
ਆਪਾਂ ਇਹ ਟਿੱਪਣੀ ਨਹੀਂ ਕਰਨੀ ਉਹ ਫਲਾਨਾ ਇੰਨਾ ਕਰਦਾ ਫਲਾਨਾ। ਮੈਂ ਉਹ ਵੀਡੀਓ 'ਚ ਵੀ ਬੋਲਦਾ ਹੁੰਦਾ, ਹਰ ਬੰਦਾ ਆਪਣੀ ਚੀਜ਼ ਦਾ ਮੁੱਲ ਕਰਦਾ, ਉਹ ਕਰਨਾ ਵੀ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਜੇ ਆਪਾਂ ਚੰਗੀ ਕਰਦੀ ਉਹ ਨਹੀਂ ਲੈ ਜਾਓ।
ਹਾਂਜੀ।
ਮੁੱਲ ਉਹਦਾ ਵੈਸੇ ਜਾਇਜ਼ ਮਾਰਕੀਟ ਦੇ ਹਿਸਾਬ ਨਾਲ ਇੱਕ ਵੀਹ ਆ
ਅੱਛਾ,
ਜਾਇਜ਼ ਮੁੱਲ ਜਿਹੜਾ। ਜੇ ਇਹ ਵੀ ਗੱਭਣ ਦਾ ਮੁੱਲ, ਜਦੋਂ ਤਿਆਰ ਹੋਈ ਤਾਂ ਵੱਖਰਾ ਮੁੱਲ ਹੋਣਾ।
ਤੇ ਤੇ ਪੰਮੇ ਭੁੱਲਰ ਦੇ ਹਿਸਾਬ ਨਾਲ ਕੀ ਆ?
ਮੇਰੇ ਕੋਲ ਨਾਲ ਦੋ ਹਜ਼ਾਰ ਘਟਾ ਲਓ ਤੁਸੀਂ।
ਲੈ ਦੋ ਹਜ਼ਾਰ ਘਟਾਇਆ ਤੇ ਕੀ ਘਟਾਇਆ ਫਿਰ, ਰਹਿਣ ਦੋ ਇੱਕ ਵੀ।
ਪਤਾ ਤੁਸੀਂ ਝੋਟੀ ਹੈ ਇੱਕ ਵੀ ਦੀ, ਤੁਸੀਂ ਰੋਜ਼ ਪਾਉਣੀ ਵੀ ਡਰ ਵੀ ਮਜ਼ਾਕ ਵਾਲੀ ਗੱਲ ਹੈ ਕਿ ਨਹੀਂ?
ਨਹੀਂ ਚਲੋ ਹੈਗੀ ਆ, ਚਲੋ ਸੂ ਕੇ ਤੇ ਭਾਵੇਂ ਵੱਧ ਵੀ ਆ ਤੇ ਹੁਣ ਦੇ ਹਿਸਾਬ ਨਾਲ।
ਵੱਧ ਆਪਾਂ ਆਪਾਂ ਨੂੰ ਜਾਇਜ਼ ਮਿਲਿਆ ਤਾਂ ਬਹੁਤ ਜਾਇਜ਼ ਦੇਣਾ ਤੇ ਜਾਇਜ਼ ਹੀ ਕੰਮ ਕਰਨਾ।
ਹਾਂਜੀ
ਜਾਇਜ਼ ਲੱਗੂ ਕਿਸੇ ਨੂੰ ਵੀ ਸਾਡਾ ਫੋਨ ਕਰ ਲਵੇ ਵੀ ਸਾਨੂੰ ਕਮੈਂਟ ਕਮੈਂਟ ਤਾਂ ਪਾਣੇ ਨਹੀਂ ਆਉਂਦੇ, ਸਿੱਧੀ ਕਾਲ ਹੀ ਕਰ ਲੈ।
ਹਾਂਜੀ।
ਫਿਰ ਮੈਨੂੰ ਦੇ ਦੇਵੇ ਜਿਹੜੀਆਂ ਸਾਥੀਆਂ ਮਿਲਦੀਆਂ ਹੋਣਗੀਆਂ, ਠੀਕ ਨਹੀਂ?
ਅੱਛਾ ਅੱਛਾ,
ਇੱਕ ਲੱਖ ਦਸ ਦੀ ਦੇ ਦਈਏ,
ਹੋਰ ਆਉਣ ਦੋ ਥੱਲੇ।
ਫਿਰ ਤਾਂ ਫਿਰ ਫਿਰ ਘਟਾਉਣਾ ਨਹੀਂ ਰੁਪਈਆ ਵੀ ਪੂਰੇ ਲੱਖ ਦੀ ਆਂਦਾ, ਪੂਰੇ ਲੱਖ ਦੀ।
ਠੀਕ ਆ, ਪੂਰੇ ਲੱਖ ਦੀ ਨਹੀਂ ਫਿਰ
ਹਾਂ, ਮੁੱਲ ਤੂੰ ਰੱਖ ਨਹੀਂ ਕਰ ਮੋਰ ਆ।
ਥੋੜੀ ਕੁ ਛੋਟ।
ਗੱਬਣ ਦਾ ਮੁੱਲ ਆ, ਦੱਸ ਇਹ ਮੈਂ ਬਾਰ-ਬਾਰ ਦੱਸ ਦੇਣਾ ਆਪਾਂ। ਇਹ ਅੱਜ ਦਾ ਮੁੱਲ ਆ, ਕੱਲ ਨੂੰ ਵੀਡੀਓ ਪੈ ਨਹੀਂ, ਕੱਲ ਨੂੰ ਹੈਗੀ ਬਾਈ ਤਰੀਕ, ਬਾਈ ਦਾ ਹੀ ਮੁੱਲ ਆ, ਤੇਈ ਨੂੰ ਵੀ ਨਹੀਂ ਉਹ ਮੁੱਲ ਦੇ ਦੇਣੇ।
ਠੀਕ ਆ। ਹਾਂਜੀ। ਅੱਛਾ, ਇੱਕੋ ਗੱਲ ਕਰੀਏ ਫਿਰ, ਪੂਰੇ ਪੂਰੇ ਦੀ ਪਚਾਨਵੇਂ ਦੀ।
ਨਾ ਕਰ, ਨਾ ਕਰ, ਜੇ ਆਪਾਂ ਮਾਰ ਦੇਂਗਾ ਉਹ ਪਛਾਣੇ ਨਾ ਕਰ।
ਨਹੀਂ ਨਹੀਂ, ਜਾਣ ਦਾ ਕੁਛ ਨਹੀਂ, ਇੰਨੇ ਦਿਨਾਂ ਬਾਅਦ ਤੁਹਾਡੇ ਕੋਲ।
ਫਿਰ ਲੋਕੀ ਕਧਾਈ ਕਰਦੇ, ਉਹਨਾਂ ਨੂੰ ਬੇਨਤੀ ਕਰਦੀ ਮੜ ਜੀ ਪੰਜ ਸੌ ਰੁਪਇਆ ਛੋਟ ਕਰਾਂਗੇ ਇਹਦੇ ਵਿੱਚੋਂ, ਛੋੜ ਆਪਣੀ ਮਰਜ਼ੀ ਸੌਦਾ ਬਸ ਜਿਹਨੇ ਵੀ ਨੇ ਪੈਸੇ ਪਾਉਣੇ ਉਹੀ ਗੱਲ ਕਰੇ।
ਅੱਛਾ, ਜੋ ਵੀ ਹੈਗਾ ਵਾ ਫਿਕਸ ਹੀ ਆ। ਇਹ ਆ ਵੀ ਸੌਦਾ ਹੋਇਆ ਹੀ ਆ ਹੁਣ ਜਿੰਨੇ ਤੇ ਵਿਖਾ ਲਏ ਜਿਹਨੂੰ।
ਪਚਾਨਵੇਂ ਹਜ਼ਾਰ ਜਿਹਨੇ ਪਾਉਣਾ ਉਹ ਮੇਰਾ ਵੀਰ ਫੋਨ ਕਰੇ, ਦੂਜਾ ਮਿਹਰਬਾਨੀ ਸਾਡਾ ਸਤਿਕਾਰਯੋਗ ਹੈ।
ਅੱਛਾ, ਤੇ ਆ ਇਹ ਵੇਗੀ ਆ।
ਇਹ ਅੱਜ ਸੂਈ ਆਈ, ਆਓ ਪਈ ਜੇਰ। ਇਹ ਮੇਰੇ ਭਰਾ ਨੇ ਉਹ ਲੈ ਲਈ ਆ ਪਹਿਲੀ ਫਲਿਆ ਰੱਸਾ।
ਠੀਕ ਆ, ਜੋ ਲਿਆਓ।
ਆਪਾਂ ਕੋਈ ਕਹਿ ਕੇ ਪਾ ਕੇ ਦਾ ਰੇਟ ਘੱਟ ਤੇ ਲੋਕਾਂ ਨੂੰ ਵੀ ਗੁੰਮਰਾਹ ਕਰਨਾ ਵੀ ਰੇਟ ਘੱਟ ਪਾ ਦੇਣਾ, ਕਹਿਣਾ ਸਾਡੀ ਸੇਲ ਸਾਰੇ ਆਪਾਂ ਨੇ ਕੰਮ ਕਰਨਾ।
ਅੱਛਾ
ਇਹ ਮੇਰੇ ਭਰਾ ਨੇ ਲੈ ਲਈ ਆ, ਪਿੰਡ ਹੀ ਚੱਲੀ ਆ।
ਅੱਛਾ, ਇਹ ਵਿਕੀ ਆ ਤੇ ਜਿਹੜੇ।
ਉਹ ਬਾਈ ਲੈ ਲਈ, ਪੁੱਛ ਲਓ, ਕਰ ਲਓ ਉਹਨਾਂ ਨਾਲ ਕਰ ਲਓ ਗੱਲ।
ਅੱਛਾ, ਲਿਆਓ ਮੁੱਲ ਬੁਲਾਓ ਭਾਜੀ ਉਹਨਾਂ ਨੂੰ, ਫੜਾਓ ਰੱਸਾ ਫਿਰ।
ਆ ਜਾਓ ਇੱਥੇ ਆਓ ਜੀ ਮਾੜਾ।
ਮੈਂ ਗੱਲ ਨਹੀਂ ਕੀਤੀ ਕਦੀ।
ਆ ਕੋਈ ਨਹੀਂ, ਇਹ ਅੱਜ ਸਵੇਰੇ ਹੀ ਆਈ ਸੀ ਸਰਬੀ ਜੀ, ਆਉਂਦੇ ਜੇਰ ਪਾਉਂਦੀ ਸੀ ਭਾਈ ਨਹੀਂ ਤੇ ਆਉਂਦੇ ਕਹਿੰਦੇ ਅਸੀਂ ਗਾਣੀ ਆਪਾਂ ਕੋਈ ਨਾ ਮੁੱਲ ਹੀ ਕੀਤਾ।
ਕੋਈ ਗੱਲ ਨਹੀਂ, ਰੱਸਾ ਫੜਾ ਦਿਓ ਇੱਕ ਵਾਰੀ ਤੇ ਫਿਰ ਭਾਵੇਂ ਬੰਦ। ਅੱਛਾ ਅੱਛਾ,
ਜਿੰਨੇ ਦੀ ਆਈ ਪੰਦਰਾਂ ਸੌ ਰੁਪਈਆ ਦਿੱਤਾ ਇਹਨਾਂ ਨੇ, ਆਪਾਂ ਮੱਝ ਫੜਾ ਦਿੱਤੀ। ਚਲੋ ਸਹੀ ਗੱਲ ਸਰਬੀ
ਠੀਕ ਹੈ। ਪਸੰਦ ਆ ਮੱਝ?
ਠੀਕ ਹੈ ਜੀ, ਹਾਂ, ਘਰ ਰੱਖਾਂਗੇ।
ਘਰ ਰੱਖਣ ਲਈ ਲਈ? ਕਿੰਨੇ ਦੀ ਲਈ ਫਿਰ ਮੱਝ ਇਹ ਵਾਲੀ?
ਇਹ ਮੈਂ ਇੱਕ ਘੱਟ ਅੱਸੀ ਦੀ ਲਈ ਹੈ ਜੀ।
ਅੱਛਾ, ਤੋਰੋ ਹਾਂ ਇੱਕ ਵਾਰੀ ਇਹਨੂੰ ਵੀ ਥੋੜੀ ਤੋਰ, ਨਾਲੇ ਰੱਸਾ ਫੜਾ ਦੇ, ਰੱਸਾ ਫੜਾ ਦੇ ਇੱਕ ਵਾਰੀ।
ਦਿਖਾ ਦੇ, ਦਿਖਾ ਦੇ ਓਏ, ਦਿਖਾ ਦੇ।
ਸੋ ਆਪਣਾ ਪਿੰਡ ਦਾ ਹੀ ਭਰਾ ਆਪਣਾ ਚਾਚੇ ਚਾਚੇ ਟੱਬਰ ਚ, ਮੈਂ ਕਿਹਾ ਆਪਾਂ ਕੀ ਕਰਨਾ ਜੀ।
ਹਾਂਜੀ, ਠੀਕ ਆ। ਘਰੇ ਗਈ ਆ ਕਿ ਇੱਕ ਹਿਸਾਬ ਦੀ?
ਕਰੇ ਕਰੇ ਜੀ ਕਰੇ।
ਆ ਫੜਾ ਦੇ ਇੱਕ ਵਾਰੀ ਤੇ ਆ ਦੇਖ ਸਕਦੇ ਜੀ ਭਾਜੀ ਉਹਨਾਂ ਨੂੰ।
ਸਾਨੂੰ ਵੀ ਇੱਕ ਅੱਧੀ ਗਾਂ ਦੇ।
ਲੈ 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 ਕਰ ਦਿੰਨੇ ਗਾਈਆਂ ਧਰ ਦਿੰਨੇ ਆ ਭਲਵਾਨ ਜੀ।
ਆ ਫੜ ਕੱਟਾ ਓਏ।
ਇੱਧਰ ਆ।
ਨਹੀਂ, ਇੱਥੇ ਰਹਿ।
ਥੋੜੀ ਜਿਹੀ ਤੋਰ ਦੋ, ਤੋਰ ਦੋ ਥੋੜੀ ਕੁ, ਥੋੜੀ ਕੁ ਤੋਰ ਦੋ।
ਤੁਰ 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 ਇੱਧਰ ਲੈ ਜਾਓ।
ਇਹ ਜਿਹੜੀ ਲੈ ਲਈ ਆ, ਅੱਜ ਹੀ ਸੂਈ ਆ।
ਅਮਨ ਲਾ ਦੇ ਬੱਚਾ ਨਾਲ ਹੀ ਲੈ ਜਾ, ਬੱਚਾ ਜਾਣਾ
ਆਹ ਦੇਖ ਸਕਦੇ,
ਲੈ ਕੱਟਾ ਓਏ।
ਨਹੀਂ ਦੇਣਾ। ਦੂਜਾ ਭਈਆ ਲੈ ਜਾ ਫਿਰ।
ਆਹ ਦੇਖ ਸਕਦੇ। ਚਲੋ ਜੀ, ਇਹ ਲੈ ਚੱਲੇ ਆ।
ਅਮਨੀਤ
ਹਾਂ, ਚੱਕ ਲਿਆ ਦੇਗਾ ਇਹਨੂੰ।
ਚਲੋ ਮੁਬਾਰਕਾਂ ਹੋਣ। ਤੇ ਬਾਕੀ ਝੋਟੀ ਚੰਗੀ ਆ ਤੇ ਅੱਜ ਹੀ ਸੂਈ ਆ।
ਵੀਡੀਓ ਬਣਾਉਂਦੇ ਮੈਂ ਦੋ ਮਿੰਟ ਰੁਕ ਜਾ, ਵੀਡੀਓ ਬਣਾਉਣ ਦੇ ਮਰਜੀ।
ਤੇ ਅੱਜ ਆਪਣੇ ਕੋ ਕਬੱਡੀ ਦੇ ਪਲੇਅਰ ਵੀ ਆਏ।
ਅੱਜ ਕਬੱਡੀ ਦਾ ਸੁਪਰਸਟਾਰ ਜਿਹਨੇ ਚੰਗੇ ਚੰਗੇ ਬੰਦਿਆਂ ਨੂੰ ਠੱਲ ਪਾਈ ਹੋਈ ਆ। ਮੈਨੂੰ ਦੱਸਣ ਦੀ ਲੋੜ ਨਹੀਂ, ਲੋਕਾਂ ਨੇ ਆਪੇ ਦੇਖ ਲੈਣਾ ਤੇ ਸਾਹਮਣੇ ਕਿਹੜਾ ਕੀਪਾ ਸਰਪੰਚ ਹੈ।
ਅੱਛਾ, ਤੇ
ਇਕੱਠੇ ਖੇਡੇ ਅਸੀਂ।
ਬਾਕੀ ਤੁਸੀਂ ਵੀ ਪਲੇਅਰ ਆਏ ਕਬੱਡੀ ਦੇ ਹਨਾ?
ਮੈਂ ਇਕੱਠੇ ਇਕੱਠੇ ਖੇਡੇ ਹਾਂ ਇੱਕੋ ਟੀਮ
ਤੇ ਭਾਜੀ ਹੁਣੀ ਆਏ ਆ।
ਹੋਰ ਸੁਣਾਓ?
ਆਏ ਆਪਣੇ ਕੋਲ ਮਿਲਣਾ।
ਹਾਂ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਜੀ ਕਿੱਦਾਂ?
ਠੀਕ ਠਾਕ ਜੀ। ਤੇ ਭਾਜੀ ਫਿਰ ਇਕੱਠੇ ਖੇਡਦੇ ਰਹੇ ਜੀ?
ਹਾਂਜੀ ਭਾਜੀ, ਆਪਣਾ ਜਿੱਦਾਂ ਕਿ ਰਿਸ਼ਤੇਦਾਰੀ ਵੀ ਆ, ਭਰਾ ਵੀ ਆ, ਮਤਲਬ ਸਾਡੀ ਦਿਲ ਜਾਨ ਇੱਕੋ ਹੀ ਗੱਲ ਹੈ ਜੀ।
ਅੱਛਾ। ਅੱਛਾ, ਠੀਕ ਆ।
ਹਾਂਜੀ, ਅੱਜ ਭਰਾ ਦੇ ਕੋਲ ਆਏ ਸੀਗੇ ਪਿੰਡ ਤੇ ਭਰਾ ਨੇ ਡੇਅਰੀ ਖੋਲੀ ਹੋਈ ਆ, ਮੱਝਾਂ ਦੇਖੀਆਂ, ਕਹਿੰਦਾ ਅੱਜ ਆਹ ਮੱਝ ਵੇਚ ਦਿੱਤੀ ਆ, ਆਹ ਇੱਦਾਂ ਗਾਵਾਂ ਬਹੁਤ ਰੱਖੀਆਂ।
ਠੀਕ ਆ। ਅੱਛਾ। ਅੱਛਾ, ਠੀਕ ਆ।
ਦੇਖ ਕੇ ਵਧੀਆ ਲੱਗਾ ਕਿ ਅਸੀਂ ਤਾਂ ਚੱਲ ਹੁਣ ਬਾਹਰ ਚਲੇ ਗਏ,
ਅੱਛਾ,
ਚੰਗਾ ਰਹੇ
ਉੱਥੇ ਸੈੱਟ ਆ, ਤੇ ਪਰ ਜਿਹੜੀਆਂ ਪਿੰਡ ਦੀਆਂ ਯਾਦਾਂ ਆ ਤਾਂ ਬਹੁਤ ਵਧੀਆ ਲੱਗਾ ਆਣ ਕੇ ਕਿ ਆਪ ਜੀ ਕਰਦਾ ਹੁਣ ਅਸੀਂ ਵੀ ਇੱਥੇ ਹੀ ਰਹਿ ਪਈਏ, ਜਾਣ ਨੂੰ ਜੀ ਨਹੀਂ ਕਰਦਾ।
ਠੀਕ ਆ। ਹਾਂਜੀ। ਆਪ ਜੀ ਕਿੱਥੋਂ ਆਏ ਜੇ ਹੁਣ?
ਕਿਉਂਕਿ ਚੰਗਿਆਂ ਲੋਕਾਂ ਨਾਲ
ਮੈਂ ਕੈਨੇਡਾ ਰਹਿੰਦਾ ਜੀ, ਐਡਮਿੰਟਨ ਦੇ ਲਾਗੇ ਗ੍ਰੈਂਡ ਪ੍ਰੇਰੀ ਸ਼ਹਿਰ ਹੈ ਜੀ।
ਠੀਕ ਠੀਕ ਆ। ਤੇ ਅੱਜ ਆਪਣੇ ਸੱਜਣ ਨੂੰ ਮਿਲਣ ਆਏ ਜੇ ਬਸ।
ਭਰਾ ਵੀ ਇਕੱਠੇ ਖੇਡੇ ਵੀ ਬਹੁਤ ਚਿਰ ਅਸੀਂ।
ਭਰਾ ਦੇ ਕੋਲ ਆਏ, ਹਾਂਜੀ, ਇਕੱਠੇ ਹੀ ਰਹੇ, ਇਕੱਠੇ ਖੇਡੇ।
ਅੱਛਾ, ਠੀਕ ਆ। ਤੇ ਅੱਜ ਫਿਰ ਪੂਰਾ ਤੁਹਾਨੂੰ ਘੁਮਾਉਣ ਫਿਰਾਉਣ ਦਏ ਆ ਵੀ ਅੱਜ,
ਹਾਂਜੀ
ਆ ਲੈ ਜਾਓ, ਲੈ ਜਾਓ, ਲੈ ਜਾਓ, ਆ ਗਿਆ ਬੰਦਾ ਨਾ, ਲੈ ਜਾਓ।
ਹਾਂਜੀ ਹਾਂਜੀ ਆ ਦੇਖਿਆ ਇਹਨਾਂ ਦੇ ਡੈਰੀ ਤੇ ਆ ਕੇ
ਖੋਲੋ
ਤੇ ਦਿਲ ਖੁਸ਼ ਹੁੰਦਾ ਫਿਰ
ਤੇ ਬਹੁਤ
ਰੱਸਾ ਬਣਾਈਏ ਆਪੇ, ਲੈ ਜਾਓ,
ਵੇਖ ਕੇ?
ਜ਼ਿਆਦਾ ਵਧੀਆ,
ਲੈ ਖੋਲੋ,
ਅੱਛਾ, ਕਿਉਂਕਿ
ਬਹੁਤ ਵਧੀਆ।
ਲਓ ਮਾੜਾ ਜਿਹਾ
ਇਹਨਾਂ ਚੀਜ਼ਾਂ 'ਚ ਤੁਸੀਂ ਨਿਕਲ ਕੇ ਗਏ ਜੇ।
ਹਾਂਜੀ, ਬਾਪੂ ਹੁਣਾਂ ਨੇ ਬਹੁਤ ਵਧੀਆ ਮੱਝਾਂ ਰੱਖੀਆਂ ਹੁੰਦੀਆਂ ਸੀ,
ਬੱਚਾ ਚੱਕ ਕੇ ਖਾਣਾ ਪੈਣਾ ਮੇਰੇ ਰਾਹ ਤੇ
ਹਾਂਜੀ ਹਾਂਜੀ,
ਗਾਵਾਂ, ਘਰ
ਤੋੜਨਾ ਨਹੀਂ
ਠੀਕ ਹੈ।
ਦਾ ਦੁੱਧ ਘੇ ਖਾਣਾ ਤੇ ਮਤਲਬ ਕਿ ਅਸੀਂ ਦੋ ਜਣੇ ਆ, ਮੰਗੇ ਆ ਜਾ ਤੂੰ ਵੀ, ਇਹ ਮੰਗਾ ਆਇਆ ਮੁੰਡਾ,
ਹਾਂਜੀ, ਠੀਕ ਆ।
ਕੋਈ ਰੱਖ ਲਾ ਕੋਈ
ਅੱਛਾ, ਇਹ ਵੀ ਤੁਹਾਡੇ ਨਾਲ ਹੀ ਆ ਭਾਜੀ ਹੋਣੀ?
ਇਹ ਇਟਲੀ ਰਹਿੰਦਾ ਆ।
ਅੱਛਾ, ਇਟਲੀ ਤੋਂ ਆ ਭਾਜੀ ਹੋਣੀ।
ਹਾਂਜੀ ਹਾਂਜੀ, ਇਹਨੂੰ ਤਾਂ ਬਹੁਤ ਨੌਲੇਜ ਹੈ, ਉੱਥੇ ਸਟਾਲੇ ਬਹੁਤ ਆ, ਗਾਵਾਂ
ਅੱਛਾ। ਅੱਛਾ।
ਤੂੰ ਇੱਧਰ ਆ, ਤੂੰ ਲੈ ਲੈ, ਚੁੱਕ ਕੇ ਖੜ, ਚੁੱਕ ਕੇ।
ਮੱਝਾਂ ਉੱਥੇ, ਗਾਵਾਂ ਗਾਵਾਂ ਬਾਹਲੀਆਂ
ਅੱਛਾ,
ਹਾਂਜੀ, ਭਾਈ ਨੇ ਬਹੁਤ ਵਧੀਆ ਗਾਵਾਂ ਰੱਖੀਆਂ, ਬਹੁਤ ਵਧੀਆ ਲੱਗਾ ਇੱਥੇ ਅੱਜ ਦੇਖ ਕੇ।
ਉੱਥੇ ਤੇ ਮੇਰੇ।
ਠੀਕ ਹੈ। ਤੇ ਬਾਕੀ ਹੁਣ ਤੇ ਵੈਸੇ ਵੀ ਨਵਾਂ ਬਣਾ ਲਿਆ, ਸਾਰਾ ਸਿਸਟਮ ਵੀ ਚੰਗਾ ਕਰ ਲਿਆ ਵਾ ਹੁਣ ਤੇ।
ਚੰਗੇ ਲੋਕਾਂ ਨਾਲ ਭਾਜੀ ਆਪਾਂ ਰਹਿੰਦੇ ਆ, ਚੰਗਾ ਕੰਮ ਕਰਦੇ ਆ। ਚਲੋ ਸਾਨੂੰ ਸਮਝਣ ਨੂੰ ਹਰਪ੍ਰੀਤ ਤੈਨੂੰ ਤਾਂ ਕਿੰਨੇ ਸਾਲ ਹੋ ਗਏ ਮੇਰੇ ਕੋਲ ਆਉਂਦੇ ਨੂੰ, ਕਿਉਂਕਿ ਸਾਨੂੰ ਬਚਪਨ 'ਚ ਵੀ ਇਕੱਠੇ ਖੇਡੇ ਅਸੀਂ, ਸੁਰਖਪੁਰ ਦੀ ਟੀਮ ਦੇ ਥੰਮ ਸੀਗੇ।
ਬੜੇ ਸਾਲ ਹੋ ਗਏ ਆਪਾਂ ਨੂੰ। ਹਾਂਜੀ, ਠੀਕ ਆ।
ਅੱਜ ਭਾਵੇਂ ਮਗਰੋਂ ਜਾਦੇ ਜੁੱਦੇ ਹੋਣੀ, ਬਾਅਦ 'ਚ ਬੱਚੇ ਆਏ ਛੋਟੇ ਭਰਾ ਸਾਡੇ, ਪਰ ਪਹਿਲਾਂ ਸਾਡਾ ਸੈੱਟ ਸੀ ਤਗੜਾ।
ਹਾਂਜੀ, ਠੀਕ ਹੈ। ਆਹੋ, ਸਮੇਂ ਸਮੇਂ ਦੇ ਨਾਲ ਫਿਰ ਵੀ ਹਰ ਕਿਸੇ ਦਾ ਕੋਈ ਸਮਾਂ ਆ ਗਿਆ, ਚੱਲ ਗਿਆ ਹਨਾ।
ਹਾਂ, ਮਿਲਣਾ ਆਏਗਾ, ਮੈਂ ਕਿਹਾ ਆ ਜਾ ਵੀ ਹੁਣ ਤਾਂ ਤੁਸੀਂ ਆਏ।
ਹਾਂਜੀ। ਤੇ ਅੱਜ ਹੁਣ ਫਿਰ ਤੁਸੀਂ ਫਿਰ ਪੁਰਾਣੇ ਸੱਜਣ ਮਿੱਤਰ ਇਕੱਠੇ ਹੋਏ ਜੇ।
ਕਰੀਏ ਆਪਾਂ ਚੱਲ ਕੇ ਵੀ ਬੈਠੋ, ਮੜਾ ਬਣਾ ਲਈਏ।
ਚਲੋ ਆਇਓ, ਬਾਕੀ ਵੀ ਜਾਨਵਰ ਦਿਖਾਈਏ। ਤੇ ਆ ਜਿਹੜੀਆਂ ਗਾਵਾਂ ਤਿੰਨ ਤੁਹਾਨੂੰ ਦਿਖਾਉਣੀਆਂ ਵਾ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਗਾਂ ਜੇ?
ਇਹ ਜੀ ਚੌਗੀ ਆ, ਮੂੰਹ ਚਾਰ ਦੰਦ ਦਾ।
ਅੱਛਾ।
ਇਹਦਾ ਹਾ ਬੱਚਾ ਜੀ ਆ ਜਿਹੜਾ ਵੀਹ ਦਿਨ ਮੰਨ ਲਿਆ, ਕੋਈ ਵੀਹ ਪੱਚੀ ਮੰਨ ਲਿਆ, ਇੱਕ ਇਹ ਸੂਈ ਆ ਛੱਬੀ ਸਤਾਈ ਤਰੀਕ ਦੀ, ਪਿਛਲੇ ਮਹੀਨੇ ਦਸਵੇਂ ਮਹੀਨੇ ਦੀ।
ਅੱਛਾ। ਅੱਛਾ, ਠੀਕ ਆ। ਤੇ ਦੁੱਧ ਹੁਣ?
ਇਸ ਟਾਈਮ ਛੱਬੀ ਲੀਟਰ ਤੇ ਚੱਲਣ ਡਈ, ਲੀਟਰ ਕੋਲ ਮਿਲਾਵਾਂਗੇ।
ਅੱਛਾ।
ਚੌਵੀ ਲੀਟਰ ਜਿਹੜਾ ਮਰਜ਼ੀ ਆਣ ਕੇ ਕੰਡਾ ਕਰਾ ਲਿਆ। ਅਸੀਂ ਤਿੰਨ ਟਾਈਮ ਚੋਨੇ ਆ।
ਅੱਛਾ।
ਅਸੀਂ ਹੁਣ ਚੋਣੀਆਂ ਸੀ, ਤੁਹਾਡੀ ਵੇਟ ਕਰਕੇ ਡਿੱਕਣ ਦੇ, ਢਾਈ ਵਜੇ ਹੋ ਜਾਂਦੀਆਂ।
ਅੱਛਾ।
ਤਿੰਨ ਟਾਈਮ ਚੋਨੇ, ਦੋ ਟਾਈਮ ਚੋਵੇ ਕੋਈ ਚੌਵੀ ਦਾ ਪੰਜੀ ਚੌਵੀ ਤੇਈ ਚੌਵੀ ਲੀਟਰ ਕਰਾ ਲੈ।
ਤੋਰੋ ਇੱਕ ਵਾਰੀ ਤੋਰੋ।
ਫੁੱਲ ਚੌਗੀ ਆ ਮੂੰਹ।
ਮੂੰਹੋਂ ਜਿਹੜੀ ਚਾਰ ਦੰਦ ਆ ਤੇ ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ, ਪੂਰੀ ਜਵਾਨ ਆ, ਫਾਰਮ ਵਾਲੀ ਵੈੜ।
ਮੈਂ ਕਿਹਾ
ਇਹ ਸ਼ੌਂਕ ਨਾਲ ਘਰੇ ਰੱਖੀਆਂ ਨਾ, ਦੇਖ ਸਕਦੇ ਆ।
ਸ਼ੌਕ ਨਾਲ ਲਾਈਆਂ ਕਿ ਚੱਲ ਜੇ ਕੋਈ
ਘਰੇ ਕੱਟੀਆਂ ਵੀ ਆ ਗੱਭਣਾਂ ਜਿਹੜੀਆਂ, ਇਹ ਵੀ ਤੁਹਾਨੂੰ ਵਿਖਾਉਨੇ ਆ।
ਉਹ ਬਾਹਰ ਬਾਹਰ ਕੱਢਿਆ।
ਚੈੱਕ ਪਾਸ, ਹਾਂ ਚੈੱਕ ਪਾਸ ਆ, ਕੱਟੀਆਂ ਤੁਹਾਨੂੰ ਦਿਖਾਉਣੀਆਂ ਇਸ ਤੋਂ ਬਾਅਦ। ਲੈ ਜੀ,
ਦੇਖੋ ਬੱਚੀ ਦਾ ਤੋਰਾ।
ਨਾ ਦੇਖ ਸਕਦੇ ਜੀ, ਘੋੜੀਆਂ ਵਰਗੀ ਵੈੜ ਆ ਜਿਹੜੀ।
ਬਹੁਤ ਚੌਗੀ ਮੂੰਹ।
ਇੱਕ ਮਿੰਟ ਰੋਕ ਦਿਓ, ਇੱਥੇ ਰੋਕ ਦਿਓ, ਲੈ ਜਾਓ। ਆਹ ਦੇਖ ਸਕਦੇ ਜੀ, ਪੂਰੀ ਸੋਹਣੀ ਆ ਵੈੜ ਜਿਹੜੀ,
ਬੰਦ।
ਦੇਖ ਸਕਦੇ ਥੱਲੇ ਇੱਕ ਵਾਰੀ। ਲੈ ਜਾਓ।
ਹੈ ਪਲੇਨ ਆ ਬੱਚੀ ਪਤੀ।
ਰੱਸੀ ਦਾ ਥੋੜਾ ਜਿਹਾ ਕਰਦੀ ਆ, ਰੱਸੀ ਤੋਂ ਆਦਤ ਨਹੀਂ ਇਹਨੂੰ ਤੁਰਨ ਦੀ। ਲੈ ਜਾਓ, ਲੈ ਜਾਓ, ਅੰਦਰ ਲੈ ਜਾਓ। ਬਾਕੀ ਥਣ ਬੜਾ ਲਾਜਵਾਬ ਲੱਗਾ ਇਹਦੇ,
ਇਹ ਤੋਰਾ ਤੋਰਾ ਦੇਖੋ ਬੱਚੀ ਦਾ।
ਘੋੜੀਆਂ ਵਰਗੀ ਵੈੜ ਆ ਜਿਹੜੀ। ਆਹ ਦੇਖ ਸਕਦੇ, ਤਿੰਨ ਟਾਈਮ ਚਵਾਈ ਜਿਹੜੀ ਇਹਦੀ ਕਰਦੇ ਆ। ਇਹ ਸ਼ੌਂਕ ਨਾਲ ਰੱਖੀਆਂ ਉਤਰਾ ਘਰੇ।
ਜੇ ਕੋਈ ਚੰਗਾ ਗਾਹਕ ਪਊਗਾ ਦੇ ਦਾਂਗੇ ਜੀ, ਜਿਹੜਾ ਦੀ ਸਮਝ ਹੋਊਗੀ ਉਹਨੂੰ।
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ, ਤੇ ਥਣ ਥਣ ਓਕੇ ਸਾਰੇ ਪੂਰੇ।
ਹਾਂ, ਮੋਟਰ ਦਾ ਥਾਣਾ ਜੀ, ਦਵਾਈ ਹੱਥ ਦੀ ਦਾ। ਮੈਂ ਕਿਹਾ ਜੀ ਮੋਟਰਾਂ ਨੂੰ
ਤੇ ਮੁੱਲ ਇਹਦਾ
ਮੋਟਰ ਤੇ ਚਾਲੀ ਕਰਦੇ ਆ।
ਕਿੰਨੇ ਦੀ ਦੇ ਦੇਣੀ ਹੈ?
ਉਹ ਜੇ ਫਾਰਮ ਕਹਿੰਦੀ ਤੈਨੂੰ ਦੋ ਲੱਖ ਕਰਨਾ ਹੈ, ਫਰਕ ਤਾਂ ਅੱਡੇ ਦਾ ਨਾ।
ਹਾਂਜੀ। ਹਾਂਜੀ,
ਇੱਕ ਚਾਲੀ ਕਰਦੇ ਹਾਂ ਵੀ ਕਰਾ ਲਓ ਜੋ ਮਾਨ ਕਰਾਉਣਾ।
ਆਪ ਹੀ ਕਰ ਦੋਗੇ?
ਇੱਕ ਤੀਹ ਦੀ ਦੇ ਦੇ।
ਇੱਕ ਵੀਹ ਦੀ।
ਜੇ ਤੁਹਾਡੇ ਚੈਨਲ ਦਾ ਕੋਈ ਨਾਂ ਲੈ ਕੇ ਤੁਹਾਡਾ ਆਊਗਾ ਨਾ ਤੇ ਸਾਰਾ ਸੌਦਾ ਨਾ ਕਰੇ, ਇੱਕ ਪੰਦਰਾਂ ਦੀ ਵੱਛੀ ਦੇ ਦਾਂਗੇ ਤੇ ਚੌਵੀ ਲੀਟਰ ਮਿਹਨਤੀ ਕਰ ਦਿਆਂਗੇ।
ਹਾਂਜੀ। ਫਿਰ ਜੇ ਇਹੀ ਗੱਲ ਆ ਨਾ, ਫਿਰ ਇੱਕ ਦਸ ਦੀ ਜਾਣ ਦਿਓ, ਜਾਣ ਦਿਓ ਇੱਕ ਦਸ ਦੀ।
ਨਾ ਕਰ ਸਕਦੀ। ਇਹ ਦੋ ਚਾਰ ਹਜ਼ਾਰ ਬਚਣਾ ਹੁੰਦਾ ਇੰਨਾ ਰਿਸਕ ਲੈ ਕੇ ਨਾ।
ਅੱਛਾ, ਜਾਣ ਦੋ, ਕੁਛ ਨਹੀਂ ਹੁੰਦਾ, ਦਿਲ ਵੱਡਾ ਰੱਖਿਆ ਕਰੋ।
ਤੇ ਚਲੋ ਜੇ ਤੇ ਉਹ ਮੇਰਾ ਭਰਾ ਉਹੀ ਹੈ ਜਿਹਨੂੰ ਜਿਹਦੀ ਸਮਝ ਹੈ ਤੇ ਜਿਹਨੂੰ ਦਾ ਪਤਾ।
ਅੱਛਾ,
ਲੀਟਰ ਅਸੀਂ ਫੜਾ ਦੇਣਾ, ਬਾਲਟੀ ਆਪਣੀ ਲੈ ਆਵੇ ਤੇ ਸਾਡੀ ਝੋਲ ਲਵੇ।
ਠੀਕ ਹੈ ਜੀ। ਤੇ ਆ ਵੀ ਆ ਗਾਂ ਤੋਰੋ ਇਹ ਵੀ।
ਇਹ ਬੱਚੀ ਦੋ ਦੰਦ, ਦੰਦ ਦਿਖਾਉਣੇ, ਦੰਦ ਵੀ ਦਿਖਾ ਦਿੰਦੇ ਆ।
ਠੀਕ ਆ।
ਇਹਦੇ ਦੋ ਦੰਦ ਆ,
ਆਹ ਦੇਖ ਸਕਦੇ ਜੇ, ਪਿਓਰ ਦੋਂਦੀ ਆ ਜੀ, ਅਜੇ ਪੂਰੀ ਦੋਂਦੀ ਨਹੀਂ ਹੋਈ।
ਅਜੇ ਦੋਂਦੀ ਹੋਈ ਵੀ ਨਹੀਂ ਗੀ।
ਕੋਈ ਨਹੀਂ, ਛੱਡ ਦੋ, ਦੇਖ ਗਏ ਆ ਵੈਸੇ ਦੰਦ।
ਹਾਂ, ਆ ਦਿਖਾ ਦੇ।
ਆਹ ਦੇਖ ਸਕਦੇ ਜੀ, ਪੂਰੇ ਦੰਦ ਹੋਏ ਨਹੀਂ ਹਲੇ।
ਆ ਦੇਖੋ, ਦੋ ਦੰਦ ਪੂਰੇ ਨਹੀਂ ਹੋਏ। ਅਠਾਰਾਂ ਅਠਾਰਾਂ ਕਿਲੋ ਅਸੀਂ ਦੁੱਧ ਸਤਾਰਾਂ ਦੀ ਗਾਰੰਟੀ ਦਵਾਂਗੇ।
ਕਿੰਨਾ ਦੁੱਧ ਇਹਦੇ ਕੋਲ? ਤੋਰੋ ਇੱਕ, ਤੋਰੋ ਇੱਕ ਦਿਨ।
ਆ ਲੈ ਫੜ ਪੁੱਤ। ਦੇਖੋ ਬੱਚੀ ਦਾ ਭਾਂਡਾ।
ਅੱਜ ਲੈ ਆਓ ਜੀ, ਲੈ ਜਾਓ।
ਬੜਾ ਵਧੀਆ ਚੋਣ ਲੱਗਾ।
ਲੈ ਜਾਓ, ਬੰਦ ਬੰਦ।
ਆ ਜਾ, ਆ ਜਾ।
ਇਹਦੇ ਖੀਰਿਆਂ ਚ ਆਉਂਦੀ ਭਾਜੀ, ਉਹਦੀ ਪੂਰੀ ਹੋਈ ਨਹੀਂ। ਚਲੋ ਦੁੱਧ ਹੀ ਮੰਨ ਲੈ ਸਾਡੇ ਜਾਂਦੇ
ਤੈਨੂੰ ਤੇਰਾ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆਪ ਦਸਵਾਂ ਗਿਆਰਵਾਂ ਦਾ ਉਹ ਅੱਛਾ ਬੜਾ ਮਾਂ ਮੈਂ ਨਹੀਂ ਮਾਰਿਆ।
ਤੇ ਅਜੇ ਤੇ ਦੁੱਧ ਹੋਰ ਵਾਜੂਗੀ ਤੇ
ਇਹ ਸਾਡੇ ਘਰ ਭਾਜੀ ਅਠਾਰਾਂ ਕਿਲੋ ਹੀ ਆ, ਉੱਨੀ ਵੀ ਕਰ ਦਿੱਤੀ।
ਤੇ ਅੱਛਾ
ਹੁਣ ਚੌਦਾਂ ਨੇ ਤੁਹਾਡੇ ਸਾਹਮਣੇ ਲਾਈਵ, ਜੇ ਨੌ ਕਿਲੋ ਨਾ ਕੱਢੇ ਹੁਣ ਮਾਈ ਤਾਂ ਫ੍ਰੀ ਬੱਚੀ ਬਣਾ ਦਾਂਗੇ।
ਅੱਛਾ ਅੱਛਾ। ਤੇ ਮੁੱਲ ਇਹਦਾ?
ਮੁੱਲ ਜੈ ਅਸੀਂ ਕ- ਸੌਦਾ ਕਰਾਂਗੇ ਸਤਾਰਾਂ ਇੰਚ ਦਾ, ਸੋਲਾਂ ਤੋਂ ਥੱਲੇ ਹੋਵੇ ਸਾਡੀ ਬੱਚੀ ਆ।
ਅੱਛਾ, ਠੀਕ ਆ
ਹਾਂ, ਅਠਾਰਾਂ ਕਰ ਜੇ, ਉੱਨੀ ਕਰ ਜੇ ਅਗਲੇ ਦੀ।
ਠੀਕ ਆ।
ਹਾਂਜੀ,
ਯੈਸ ਨੋ?
ਜਾਂ ਸਾਨੂੰ ਪਝੱਤਰ ਹਜ਼ਾਰ।
ਨਹੀਂ, ਫਿਰ ਥੋੜਾ ਹੋਰ ਜਾਇਜ਼ ਕਰ ਦਈਏ, ਜਾਇਜ਼ ਕਰ ਦਈਏ।
ਹੂੰ ਸਾਡੇ ਕੋਲ ਜਾਇਜ਼ ਕਰਾਣਾ, ਜਦੋਂ ਬਾਹਰ ਪਾਉਣਾ ਵੀਡੀਓ ਤਾਂ ਕਰਾਉਂਦਾ ਨਹੀਂ ਕਿਸੇ ਕੋਲ।
ਉਹ ਤੁਹਾਡੇ ਨਾਲ ਫਿਰ ਧੱਕਾ ਚੱਲਦਾ ਨਾ ਆਪਣਾ।
ਕਿੰਨੇ ਦੀ ਕਰਦੀ? ਸੱਤਰ ਦੀ ਕਰਦੀ ਹੈ?
ਸੱਠ ਦੀ ਕਰੀਏ,
ਉਹ ਨਾ ਮਾਰ ਦੇਣਾ ਤੂੰ, ਇਕੱਠਾ ਹੀ ਮਾਰ ਦੇਣਾ।
ਜਾਣ ਦੀਏ, ਕੁਛ ਨਹੀਂ ਹੁੰਦਾ। ਕਿ ਹੋਰ ਕਰ ਦਈਏ?
ਨਹੀਂ, ਆਪਾਂ ਧੱਕਾ ਨਹੀਂ ਕਰਨਾ, ਜਿੱਦਾਂ ਆਪਾਂ ਨੂੰ ਚੀਜ਼ ਮਿਲੀ ਆਪਾਂ ਉੱਦਾਂ ਹੀ ਦੇਣੀ ਆ।
ਅੱਛਾ ਅੱਛਾ।
ਦੋ ਹਜ਼ਾਰ ਹੋਰ ਮਾਨ ਕਰੂੰਗਾ, ਛੋੜ ਹੀ ਹੋਣੀ ਸੌ ਹੋ ਜਾਏ, ਪੰਜ ਸੌ ਹੋ ਜਾਏ, ਆਪਣੀ ਮਰਜ਼ੀ।
ਫਿਰ ਨਹੀਂ, ਪੰਜ ਸੌ ਨਾ ਕਰੋ, ਨਾ ਸੌ ਕਰੋ, ਦੋ ਹਜ਼ਾਰ ਕਰ ਦਿਓ।
ਨਾ ਕਰ, ਉਹ ਬਹੁਤ ਥੱਲੇ ਹੋ ਜਾਣੀ, ਬਹੁਤ ਥੱਲੇ।
ਦੋ ਹਜ਼ਾਰ ਕਰ ਦਿਓ, ਛਪੰਜਾ ਹਜ਼ਾਰ ਦੀ ਦੇ ਦਿਓ।
ਪੰਜਾ ਦੀ ਤੂੰ ਮੰਨੇਗਾ ਆਪ, ਚੁਰੰਜਾ ਦੀ ਆਪ ਲਈ ਤੇ ਕਿਰਾਇਆ ਵੱਖਰਾ ਪਿਆ, ਦਲਾਲੀ ਵੱਖਰੀ, ਉਹਨੇ ਸੂਤ ਨਹੀਂ ਆਉਣਾ।
ਅੱਛਾ, ਚਲੋ ਕੋਈ ਕਰੀ।
ਛਪੰਜਾ ਹੋਈ ਛੋੜ ਜੱਬਾ ਕਰਨਾ,
ਠੀਕ ਆ। ਤੇ ਹੁਣ ਇੱਕ ਆ
ਛੋੜੀ ਹੋਣੀ ਤਾਂ ਪੰਜਾਹ ਜਿਹੜੀ ਹੋਣੀ ਬਸ।
ਤੋਰੋ, ਇੱਕ ਵਾਰੀ ਆ ਵੀ ਦਿਖਾਈ।
ਆਹ ਕੱਢੋ।
ਇਹ ਚੀਜ਼ ਜਿਹੜੀ ਆ ਨੋਰਮਲ ਘੱਟ ਲੱਭਦੀ, ਮਿਲਦੀਆਂ ਨਹੀਂ ਛੇਤੀ ਕਿਤੇ ਇਹੋ ਜਿਹੀ।
ਇਹ ਭਾਜੀ ਗਿੰਨੀ ਉਹ ਨਹੀਂ ਗਿਰ ਸੇ ਗਾਂ ਉਹ ਆ
ਇਹ ਲੱਭਦੀਆਂ ਨਹੀਂ ਛੇਤੀ ਮਤਲਬ।
ਚੌਗੀ ਆ, ਮੂੰਹ ਚੌਗੀ।
ਅੱਛਾ, ਇਹ ਵੀ ਚਾਰ ਦੰਦ ਆ।
ਹਾਂ, ਚਾਰ ਦੰਦ ਦੰਦਾਂ ਦੀ ਆ ਸਾਰੀ।
ਇਹੋ ਜਿਹੀਆਂ ਆਮ ਲੋਕਾਂ ਨੇ ਘਰਾਂ 'ਚ ਰੱਖੀਆਂ ਹੁੰਦੀਆਂ ਵਾ ਤੇ ਛੇਤੀ ਵੇਚਦਾ ਨਹੀਂ ਕੋਈ ਜਿਹੜੀਆਂ ਵਾ।
ਹਾਂਜੀ ਹਾਂਜੀ।
ਘਰ ਵਰਤਣ ਲਈ ਦੁੱਧ ਜਿਹੜਾ ਬੜਾ ਚੰਗਾ ਹੁੰਦਾ ਵਾ ਇਹਨਾਂ ਗਾਵਾਂ ਦਾ।
ਆਹ ਅੱਛਾ ਭਾਈ,
ਲੈ ਜਾਓ ਵੀਰ ਜੀ, ਲੈ ਜਾਓ। ਸਾਹੀਵਾਲ ਗਾਂ ਆ ਜਿਹੜੀਆਂ, ਸਾਹੀਵਾਲ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ ਜਿਹੜੀ
ਪਿਓਰ ਹੈ ਜੀ, ਪਿਓਰ ਗਿਆ।
ਇਹ ਜਿਹੜੀ ਇਹ ਵੀ ਚਾਰ ਦੰਦ ਆ ਮੂੰਹ।
ਆਪਾਂ ਨੂੰ ਯਾਰ ਵਧੀਆ ਲੱਗਾ ਹੈ ਚਵਾਈ ਵਾਲਾ।
ਠੀਕ ਆ। ਤੇ ਕਿੰਨਾ ਇਹਦੇ
ਇਹ ਹਰਪੀ ਜੀ ਮੁੱਲ ਦੇ ਕਹੀਏ ਤੇ ਪੰਜਾਹ ਸੱਠ ਹਜ਼ਾਰ ਦੀ ਗਾਂ ਹੈ।
ਤੇ ਉਸ ਤਰ੍ਹਾਂ ਦੁੱਧ ਇਹਦੇ ਕੋਲ?
ਦੁੱਧ ਅੱਠ ਕਿਲੋ ਆ, ਨੌ ਆਪਾਂ ਅੱਠ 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 ਹੀ ਕਵਾਂਗੇ, ਸਾਢੇ ਸੱਤ ਹੀ ਕੋਈ ਲਾਵੇ, ਆਪਾਂ ਜਦ ਦੋ ਘੱਟ ਹੀ ਦੱਸਾਂਗੇ ਅੱਠ।
ਤੇ ਤੇ ਬੱਚਾ ਇਹਦਾ? ਬੱਚਾ ਇਹਦਾ
ਬੱਚਾ ਉਹ ਪਿਛਲਾ ਪਿਛਲਾ।
ਬੱਚਾ ਉਹ ਬੱਚਾ ਜੀ ਪੰਦਰਾਂ ਦਿਨ ਸੂਈ ਨੂੰ ਹੋਇਆ,
ਆ ਵਿਚਲਾ। ਠੀਕ ਆ
ਚੋ ਮੂੰਹ ਚੌਗੀ ਆ। ਮਾੜਾ ਇੱਕ ਪ੍ਰੋਬਲਮ ਹੈ, ਆਪਾਂ ਦੱਸ ਕੇ ਦੇਣੀ, ਆਪਾਂ ਕਿਸੇ ਭਰਾ ਕੋ ਗਾਲਾਂ ਨਹੀਂ ਸੁਣਨੀਆਂ ਤੇ ਨਾ ਮਾੜਾ ਕਹਿਣਾ।
ਠੀਕ ਆ। ਅੱਛਾ,
ਇਹ ਮਾੜਾ ਜਿਹਾ ਕਈ ਕਈ ਵਾਰੀ ਐ ਚੋਂਦੇ ਜਾਂਦੇ ਕਰਦੀ ਜਾਂਦਾ ਕਦੇ ਕਦੇ।
ਡਾਂਸ ਕਰ ਦਿੰਦੀ ਵਿੱਚ ਮਾਸਾ ਮੋਟਾ।
ਹਾਂ, ਹੁਣ ਬਾਹਰ ਕਦੇ ਕਦੇ, ਜ਼ਿਆਦਾ ਨਹੀਂ, ਹੁਣ ਬੱਚਾ ਛੱਡ ਦਿੰਦੇ ਆ, ਉਹ ਛੱਡ ਬੱਚਾ ਨਿਆਣਾ ਪਾ ਬੜਾ, ਹੁਣ ਧਾਰਾ ਮਾਰ ਕੇ ਦਿਖਾ ਦਿੰਦੇ।
ਅੱਛਾ ਅੱਛਾ, ਠੀਕ ਹੈ।
ਕਦੇ ਕਦੇ ਕਰਦੀ, ਕਦੇ ਕਦੇ।
ਅੱਛਾ
ਦੱਸਣਾ ਚੰਗਾ ਹੁੰਦਾ, ਆਪਾਂ ਝੂਠ ਬੋਲ ਕੇ ਕੰਮ ਨਹੀਂ ਕਰਨਾ।
ਅੱਛਾ
ਇਹ ਮਾੜਾ ਐ ਨਾ ਕਰੇ ਤੇ ਗਾਂ ਪੰਜਾਹ ਪਚਵੰਜਾ ਹਜ਼ਾਰ ਦੀ ਆ, ਆਪਾਂ ਉਸੇ ਚੀਜ਼ ਦਾ ਵੱਟਾ ਲਾ ਕੇ ਦੇਵਾਂਗੇ।
ਅੱਛਾ। ਕਿੰਨੇ ਦੀ?
ਗਾਂ ਦੇ ਦਈਏ ਪੰਤਾਲੀ ਹਜ਼ਾਰ ਦੀ।
ਹੋਰ ਕਰਦੀ ਹੈ ਮਨ।
ਉਹ ਵੱਟਾ ਦੱਸ ਕੇ ਦੇਣਾ, ਮਾੜੀ ਮੋਟੀ ਕਿਤੇ ਕਿਤੇ ਹਿਲਦੀ ਆ। ਹੁਣ ਬੱਚਾ ਲਾ ਦਿੰਦੇ, ਤੁਹਾਨੂੰ ਦਿਖਾ ਦਿੰਦੇ ਆ।
ਅੱਛਾ।
ਐਦਾਂ ਨਹੀਂ ਹਿਲਦੀ, ਕਿਤੇ ਕਿਤੇ ਵੀ ਚੱਕਦੀ ਐ ਕਰਕੇ ਐ ਵੀ ਕੋਈ ਕਵੇ ਨਾ ਜੇ ਸਾਨੂੰ
ਅੱਛਾ, ਇਹ ਕਰੀ ਦੂਰੋਂ ਵਿਖਾ ਦਈਏ ਕਿਸ ਤਰ੍ਹਾਂ ਕਰਦੀ ਆ।
ਐਦਾਂ ਮਾੜੀ ਲੱਤ ਕਰਦੀ ਆ।
ਅੱਛਾ, ਠੀਕ ਆ, ਠੀਕ ਆ।
ਮੈਨੂੰ ਨਾ ਕੋਈ ਮਸ਼ਹੂਰ ਕਰ ਦਿੰਦਾ ਹਾਂ, ਜਥਰਾ ਚੰਗਾ ਹੁੰਦਾ ਫਿਰ ਭਾਜੀ ਕਿਹਨੇ ਧੋਖਾ ਕਰਕੇ ਆਪਾਂ ਪੈਸੇ ਨਹੀਂ ਲੈਣੇ, ਬਹੁਤ ਕੁਝ ਮਾਲਕ ਦਾ ਦਿੱਤਾ।
ਨਹੀਂ ਚਲੋ ਸਹੀ ਗੱਲ। ਕਿੰਨੇ ਦੀ ਦਈਏ ਫਿਰ?
ਪੰਤਾਲੀ ਹਜ਼ਾਰ ਦੀ ਆ, ਦੱਸਿਆ ਵੀ ਮਾੜੀ ਮੋਟੀ ਔਲ ਕਰਦੀ ਆ, ਔਲ ਕਰਦੀ ਕਰਕੇ ਸੂਈ ਕਰਕੇ ਹੁਣ ਹਟਦੀ ਜਾਂਦੀ ਹੈ, ਪੁੱਤ ਸਾਡੇ ਕੋਲ ਨਹੀਂ ਕਰਦੀ, ਕਿਸੇ ਦੇ ਘਰ ਨਾ ਜਾ ਕੇ ਕਰੇ।
ਹਾਂਜੀ, ਦਸੀਏ ਮੁਕਾਈਏ ਆਪਾਂ, ਹਲੇ ਹੋਰ ਵੀ ਜਾਨਵਰ ਵਿਖਾਉਣੇ ਆ।
ਮੈਂ ਕਿਹਾ ਪੰਤਾਲੀ ਦੀ, ਪੰਤਾਲੀ ਦੀ
ਨਹੀਂ ਫਿਰ ਪੈਂਤੀ ਦੀ, ਪੈਂਤੀ ਦੀ, ਪੈਂਤੀ ਦੀ,
ਤੇ ਫਿਰ ਫਿਰ ਤੂੰ ਆਪੇ ਗੱਲ ਆ, ਮੇਰੀ ਮੰਨਦਾ ਨਹੀਂ। ਚਾਲੀ ਦੀ, ਪੈਂਤੀ ਦੀ ਜਾਇਜ਼ ਆ, ਉਹਦਾ ਦੱਸ ਦੇ ਪੈਂਤੀ ਦੀ ਜਾਇਜ਼ ਆ।
ਬੱਤੀ ਦੀ, ਬੱਤੀ ਦੀ।
ਇਹ ਜਿਹੜੇ ਤੇਰੇ ਯਾਰ ਬਰਾਦਰੀ ਵਾਲੇ ਪਾਉਂਦੇ, ਉਹ ਇੱਕ ਵੀ ਨਹੀਂ ਪਾਉਂਦੇ ਹੋਣੇ ਇਹਦੇ ਵਰਗੀ।
ਠੀਕ ਆ,
ਉਹਨਾਂ ਨੂੰ ਪੁੱਛੀ ਵੀ ਬੱਤੀ ਦੀ ਆ, ਪਰ ਆਪਾਂ ਤੇਰਾ ਜੋ ਤੂੰ ਕਹਿਤਾ ਉਹੀ ਮੁੱਲ ਕਰ ਦਾਂਗੇ। ਕਿੰਨੇ ਦੀ ਕਹਿ ਤੂੰ?
ਬੱਤੀ ਦੀ, ਤੀਹ ਦੀ, ਤੀਹ ਦੀ ਫਿਰ।
ਬੱਤੀ ਹਜ਼ਾਰ, ਬੱਤੀ ਚੋਂ ਵੀ ਹਜ਼ਾਰ ਛੱਡ, ਸੌ ਰੁਪਈਆ ਜੋੜ ਹੋਣੀ ਇਹ ਤੋਂ। ਕੋਈ ਫੋਨ ਕਰੇ, ਤੇਰੀ ਆਪ ਦੀ ਵੀ ਨਹੀਂ ਲਈ, ਸੱਚ ਪੁੱਛੇ।
ਅੱਛਾ। ਅੱਛਾ, ਠੀਕ ਆ।
ਇਹ ਸਿਰਫ ਵੱਟਾ ਪਿਆ ਤਾਂ ਉਹਨੇ ਰੌਲ ਕਰ ਦਿੱਤੀ।
ਤੇ ਉਹ ਜਿਹੜੀਆਂ ਵਾ
ਇੱਕ ਜੋ ਕੋਈ ਸ਼ੌਕੀਨ ਬੰਦਾ ਹੋਵੇ, ਸਾਡੀ ਘਰ ਦੀ ਬਰੀਡਿਆ ਦਿਖਾ ਦਿਓ।
ਸ਼ੌਕੀਨ ਬੰਦੇ ਵਾ, ਘਰ ਦੀਆਂ ਝੋਟੀਆਂ ਜਿਹੜੀਆਂ।
ਸਾਡੀਆਂ ਆਹ ਝੋਟੀ ਨੇ ਉੱਨੀ ਕਿਲੋ ਚੋਇਆ ਪਹਿਲਾਂ ਨੇ, ਆਹ ਧੀ ਆ ਇਹਦੀ, ਕੱਟੀ ਆ ਇਹਨੇ, ਉਹ ਕੱਟੀ ਇਹਦੀ ਘਰ ਦੀਆਂ ਬਰੀਡਾਂ।
ਅੱਛਾ।
ਇਹਨੇ ਬਾਈ ਕਿਲੋ ਚੋਇਆ, ਇਹਦੀ ਕੱਟੀ ਆ, ਗੱਭਣ ਹੋ ਗਈ ਉਹ ਜਿਹੜੀ ਤੇਰਾ ਬਾਪੂ ਦੁੱਧ ਪੀਂਦਾ ਵੇਖਦਾ ਹੈ ਨਾ, ਇਹ ਫਲ ਗਈ ਆ ਮੱਲੀ ਕੋ।
ਅੱਛਾ, ਹਾਂਜੀ ਹਾਂਜੀ। ਅੱਛਾ, ਇਹ ਵੀ ਹੋ ਗਈ ਗੱਭਣ।
ਹਾਂ, ਅੱਜ ਤੋਂ ਆ ਮਾਲਿਕ ਕਰਨ ਲੱਗ ਪਿਆ। ਇਹ ਇਹ ਸਤੱਤਰ ਪੁਆਇੰਟ ਸੱਤ ਦਾ ਪੁੱਤ ਦੁੱਲਾ, ਇਹਦਾ ਨਾਮ ਦੁੱਲਾ ਝੋਟਾ, ਇਹਦਾ ਰਿਕਾਰਡ ਆ ਜੰਪ ਹੀ ਪੰਜ ਹਜ਼ਾਰ ਦਾ।
ਅੱਛਾ, ਇਹਦੇ ਕੋਲ ਹੋ ਗਈ। ਅੱਛਾ, ਠੀਕ ਆ। ਤੇ ਆ ਇਹਨਾਂ ਨੇ ਮਤਲਬ ਪਹਿਲਾਂ ਨੇ ਕਿਸੇ ਨੇ, ਪਹਿਲਾਂ ਨੇ।
ਹਾਂ, ਇਹ ਇਹ ਝੋਟੀ ਇਹ ਪਿਆ ਹਾਂ, ਇਹਨੇ ਉੱਨੀ ਚ ਆਇਆ। ਇਹ ਇਹਦੀ ਮਾਂ ਤੇਰੇ ਯਾਰ ਕੋ ਗਈ ਆ, ਨਹੀਂ ਤਾਂ ਉਹਨੂੰ ਪੁੱਛਣੀ ਵੀ ਕੀ ਕਰਦੀ ਆ।
ਅੱਛਾ, ਕਿੰਨਾ ਦੇ ਕੋਲ?
ਬਲਰਾਜ ਸਿੰਘ ਨੂੰ ਜਾਣਦੇ ਤੁਸੀਂ?
ਅੱਛਾ, ਬਲਰਾਜ ਸਿੰਘ ਹੋਣੀ ਤਰਨ ਤਾਰਨ ਵਾਲੇ।
ਬਲਰਾਜ ਸਿੰਘ ਕੋ ਇਹਦੀ ਮਾਂ ਗਈ ਹੋਈ ਆ।
ਅੱਛਾ।
ਪੰਦਰਾਂ ਅਠਾਰਾਂ ਅਠਾਰਾਂ ਉੱਨੀ ਉੱਨੀ ਲੀਟਰ ਦਾ ਵੀਹ ਵੀਹ ਦਾ ਰਿਕਾਰਡ ਆ ਇਹਨਾਂ ਦਾ।
ਅੱਛਾ।
ਇਹ ਇਹਦੀ ਮਾਂ ਕੱਲ ਵੇਚੀ ਆ ਪਿੰਡੇ ਇੱਥੇ ਭਰਾਲ ਬੇਟ ਗਈ ਆ, ਅਠਾਰਾਂ ਕਿਲੋ ਚਵਾ ਕੇ।
ਅੱਛਾ, ਕਿੰਨੇ ਚਿਰ ਦੀਆਂ ਚੈੱਕ ਪਾਸੇ ਝੋਟੀ?
ਜੇ ਮੈਂ ਤੁਹਾਨੂੰ ਫੋਨ ਹੀ ਕੀਤਾ ਵੀ ਭਾਈ ਅਠਾਰਾਂ ਅਠਾਰਾਂ ਕਿਲੋ ਨਹੀਂ ਹਰ ਵੀ ਵੜਾ ਮਈਆਂ ਆਈਆਂ।
ਹਾਂਜੀ ਹਾਂਜੀ।
ਇਹਦੀ ਮਾਂ ਸੀ, ਉਹ ਆਪਾਂ ਕੀਤੀ ਭਰਾਲ ਬੇਟ ਤੇ, ਮੈਂ ਤੁਹਾਡੀ ਫੋਨ ਤੇ ਗੱਲ ਕਰਾ ਸਕਦਾ।
ਅੱਛਾ, ਤੇ ਇਹ ਕਿੰਨੇ ਕਿੰਨੇ ਦੇ ਚਿਰ ਦੀਆਂ ਚੈੱਕ ਪਾਸ ਆ?
ਇਹਨੂੰ ਲੱਗ ਗਿਆ ਅੱਠਵਾਂ, ਤੇਈ ਤਰੀਕ ਨੂੰ ਲੱਗਣਾ।
ਅੱਛਾ,
ਕਿੰਨੀ ਅੱਜ? ਬਾਈ ਕਿ ਇੱਕੀ ਆ?
ਆਹ ਦੇਖ ਸਕਦੇ, ਸੋਹਣੀ ਝੋਟੀ ਆ।
ਇਹ ਆ ਤੇ ਨੌਵਾਂ ਨੌਵਾਂ ਆ, ਤੇਈ ਨੂੰ ਨੌਵਾਂ।
ਠੀਕ ਆ, ਆਹ ਦੇਖ ਸਕਦੇ ਜੀ।
ਹਾਂ,
ਤੇ ਆਹ ਜਿਹੜੀ ਜੇ?
ਇਹਨੂੰ ਤੇਈ ਨੂੰ ਨੌਵਾਂ, ਇਹਨੂੰ ਸੱਤਵਾਂ ਜਾਂਦਾ, ਅੱਠਵਾਂ ਲੱਗਣਾ।
ਅੱਛਾ,
ਇਹਨੂੰ ਲੱਗਣਾ ਅੱਠਵਾਂ। ਆਹ ਇਹਦੀ ਕੀ ਬਾਈ ਅੱਠਵਾਂ ਲੱਗ ਗਿਆ ਨੂੰ, ਸੱਤਵਾਂ ਹੀ ਮੰਨੋ ਜਾਂ ਸੱਤ ਹੀ ਮੰਨੋ, ਕੋਈ ਮੈਨੂੰ ਭੁਲੇਖਾ ਥੋੜਾ ਦੋ ਚਾਰ ਦਿਨ ਹੈਗਾ।
ਤੇ ਮੁੱਲ ਇਹਨਾਂ ਦਾ, ਮੁੱਲ ਇਹਨਾਂ ਦਾ ਕੋਈ ਫੋਨ ਤੇ ਪੁੱਛ ਲੈ ਹਨਾ।
ਮੁੱਲ ਇਹਨਾਂ ਦਾ ਲੱਗਣਾ ਫੋਨ ਤੇ ਉਹੀ ਵੀਰ ਮੇਰਾ ਕਰੇ ਫੋਨ ਵੀ ਲੱਖ ਲੱਖ ਰੁਪਈਆ ਇਹਨਾਂ ਦਾ ਖਰਚਾ ਆ ਗਿਆ ਹੈ, ਲੱਖ ਸਵਾ ਸਵਾ ਲੱਖ ਰੁਪਈਆ, ਇੱਕ ਲੱਖ ਦਸ ਹਜ਼ਾਰ।
ਅੱਛਾ,
ਲੱਖ ਤੋਂ ਬਾਹਰ ਵਾਲਾ ਹੀ ਸਾਨਾ ਫੋਨ ਕਰੇ, ਥੱਲੇ ਵਾਲਾ ਨਾ ਕਰੇ।
ਠੀਕ ਆ,
ਲੱਖ ਰੁਪਈਆ ਦਾ ਦੁੱਧ ਕੱਟੀ ਉਹ ਵਿਕੀ ਆ।
ਠੀਕ ਆ। ਇਹ ਰੀਝ ਨਾਲ ਪਾਲੀਆਂ ਝੋਟੀਆਂ ਵਾ।
ਹਾਂ, ਸਵਾ ਤੋਂ ਬਾਹਰ ਗੱਲ ਹੋਣੀ ਆ।
ਤੇ ਬਾਕੀ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਜੇ ਕਿਸੇ ਨੂੰ ਚੰਗੀ ਲੱਗੇ ਤਾਂ ਕਰ ਲਵੇ, ਨਹੀਂ ਤੇ ਕੋਈ ਗੱਲ।